ਇਸ ਸਮੇਂ ਲੰਗਰਾਂ ਦਾ ਵੀ ਵੱਡੇ ਪੱਧਰ ਦੇ ਉੱਪਰ ਭਾਈਚਾਰਾ ਜਿਹੜਾ ਸਿੱਖ ਭਾਈਚਾਰਾ ਵੱਡੇ ਪੱਧਰ ਤੇ ਲੰਗਰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਲਗਾ ਰਿਹਾ ਹੈ। ਸੋ ਗੁਰੂ ਨਾਨਕ ਦੇ ਚਲਾਏ ਲੰਗਰ ਅੱਜ ਵੀ ਉੱਥੇ ਚੱਲ ਰਹੇ ਨੇ।
ਦੁਨੀਆ ਭਰ 'ਚ ਹੀ ਇਸ ਮੌਕੇ ਤੇ ਲੰਗਰ ਲਗਾਏ ਜਾਂਦੇ ਆ, ਪਰ ਪੰਜਾਬ ਦੀ ਧਰਤੀ ਤੇ ਚੱਪੇ ਚੱਪੇ ਤੇ ਲੰਗਰ।
ਐਮਪੀ ਦਾ ਬਿਆਨ ਸੁਣ ਰਹੇ ਸੀ। ਵਿਦੇਸ਼ਾਂ ਵਿੱਚ ਵੀ ਗੱਲ ਕਰੀਏ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਹਰ ਇੱਕ ਜਗ੍ਹਾ ਦੇ ਉੱਪਰ ਕੋਵਿਡ ਦੇ ਸਮੇਂ ਜੋ ਸੁਨੇਹਾ ਸਿੱਖ ਭਾਈਚਾਰੇ ਨੇ ਦਿੱਤਾ ਹੈ, ਉਸ ਨੂੰ ਅੱਜ ਤੱਕ ਵੀ ਉਹਨਾਂ ਕੰਟਰੀਆਂ ਦੇ ਜਿਹੜੇ ਵੱਡੇ ਨੇਤਾ ਨੇ ਉਹ ਨਹੀਂ ਭੁੱਲੇ, ਉਹ ਵਾਰ-ਵਾਰ ਜ਼ਿਕਰ ਕਰਦੇ ਨੇ।
ਕਿ ਜੇ ਕਿਸਾਨੀ ਅੰਦੋਲਨ ਚੜ੍ਹਦੀ ਕਲਾ 'ਚ ਰਿਹਾ, ਉਹਨਾਂ ਨੂੰ ਕਿਸੇ ਕਿਸਮ ਦੀ ਤੋਟ ਨਹੀਂ ਆਈ। ਉਹ ਵੱਡੀ ਗੱਲ ਸਾਡੇ ਖੂਨ 'ਚ, ਸਾਡੇ ਸੱਭਿਆਚਾਰ, ਸਾਡੀ ਵਿਰਾਸਤ 'ਚ ਲੰਗਰ ਪ੍ਰਥਾ।
ਜੀ। ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਸਾਲਾਨਾ ਸ਼ਹੀਦੀ ਸਭਾ ਜਿਹੜੀ ਉਹ ਫਤਿਹਗੜ੍ਹ ਦੀ ਧਰਤੀ ਤੇ ਸ਼ੁਰੂ ਹੋ ਚੁੱਕੀ ਹੈ ਤੇ ਤੁਹਾਨੂੰ ਦੱਸ ਦਈਏ ਕਿ ਸੰਗਤਾਂ ਉਹਨਾਂ ਮਹਾਨ ਸ਼ਹਾਦਤਾਂ ਨੂੰ ਨਮਨ ਕਰ ਰਹੀਆਂ ਨੇ। ਇਸ ਤੋਂ ਇਲਾਵਾ ਗੱਲ ਕਰਾਂਗੇ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਤੇ ਨਾਲ ਨਾਲ ਕਿਸਾਨ ਆਗੂ ਡੱਲੇਵਾਲ ਹੁਣਾਂ ਦੀ, ਜੋ ਕਿ ਅੱਜ ਤੀਹ ਦਿਨਾਂ ਤੋਂ ਲਗਾਤਾਰ ਮਰਨ ਵਰਤ ਤੇ ਨੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬੜਾ ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਜੀ।
ਬਿਲਕੁਲ ਤੁਸੀਂ ਸਹੀ ਕਿਹਾ ਕਿ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ, ਉਹਨਾਂ ਦੀ ਸ਼ਹਾਦਤ ਸਭਾ ਅੱਜ ਤੋਂ ਸ਼ੁਰੂ ਹੋ ਗਈ ਹੈ।
ਜੀ,
ਅਖੰਡ ਪਾਠ ਸਾਹਿਬ ਗੁਰਦੁਆਰਾ ਫਤਿਹਗੜ੍ਹ ਸਾਹਿਬ ਜਿਹੜਾ ਇਤਿਹਾਸ ਉੱਥੇ ਪ੍ਰਾਰੰਭ ਹੋ ਗਿਆ।
ਬਿਲਕੁਲ।
ਦੁਨੀਆ ਭਰ 'ਚ ਜਿਹੜਾ ਬੈਠਾ ਸਿੱਖ ਭਾਈਚਾਰਾ, ਭਾਈਚਾਰਾ ਇਹਨਾਂ ਦਿਨਾਂ ਦੇ ਉੱਤੇ ਨਤਮਸਤਕ ਹੋ ਰਿਹਾ ਔਰ ਲੱਖਾਂ ਹੀ ਸ਼ਰਧਾਲੂ ਆ ਕੇ ਆਪਣੀ ਸ਼ਰਧਾ ਸਤਿਕਾਰ ਅਰਪਿਤ ਕਰ ਰਿਹਾ ਸ਼ਹੀਦੀ ਸਭਾ ਦੇ ਮੌਕੇ ਦੇ ਉੱਤੇ।
ਜੀ
ਸੋ ਆਪਣੀ ਟੀਮ ਵੱਲੋਂ, ਆਪਣੇ ਦਰਸ਼ਕਾਂ ਵੱਲੋਂ ਆਪਾਂ ਵੀ ਇਸ ਪਵਿੱਤਰ ਦਿਹਾੜੇ ਤੇ ਨਤਮਸਤਕ ਹੁੰਦੇ ਹਾਂ। ਤੇ ਲਓ ਸਵਾਲ।
ਜੀ ਜੀ ਬਿਲਕੁਲ। ਸੋ ਸਤਾਈ ਦਸੰਬਰ ਤੋਂ ਇਹ, ਮਾਫ ਕਰਨਾ, ਸਤਾਈ ਦਸੰਬਰ ਤੱਕ ਇਹ ਸਮਾਗਮ ਨੇ ਜਿਹੜੇ ਸਿੱਧੂ ਸਾਹਿਬ ਲਗਾਤਾਰ ਚੱਲਣਗੇ। ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਜਿਹੜੀਆਂ ਉਹਨਾਂ ਦਿਨਾਂ ਦੇ ਵਿੱਚ ਨਤਮਸਤਕ ਹੁੰਦੇ ਨੇ ਤੇ ਉਹਨਾਂ ਛੋਟੇ ਸਾਹਿਬਜ਼ਾਦਿਆਂ ਜਿਨ੍ਹਾਂ ਨੂੰ ਸਾਰਾ ਉਹਨਾਂ ਦਾ ਇਤਿਹਾਸ ਦੇਖ ਕੇ, ਪੜ੍ਹ ਕੇ ਹਰ ਇੱਕ ਇਨਸਾਨ ਦੀ ਰੂਹ ਹੈ ਜਿਹੜੀ ਉਹ ਕੰਬ ਜਾਂਦੀ ਹੈ ਕਿ ਕਿਸ ਤਰ੍ਹਾਂ ਦੇ ਤਸੀਹੇ ਉਹਨਾਂ ਨੇ ਝੱਲੇ ਤੇ ਅਖੀਰ ਵਿੱਚ ਡੋਲੇ ਨਾ। ਸੋ ਇਸ ਬਾਬਤ ਸ਼ਬਦ ਜ਼ਰੂਰ ਦੋ ਕਹੋ ਤੇ ਜਿਸ ਤਰ੍ਹਾਂ ਇਸ ਸਮੇਂ ਲੰਗਰਾਂ ਦਾ ਵੀ ਵੱਡੇ ਪੱਧਰ ਦੇ ਉੱਪਰ ਭਾਈਚਾਰਾ ਜਿਹੜਾ ਸਿੱਖ ਭਾਈਚਾਰਾ ਵੱਡੇ ਪੱਧਰ ਤੇ ਲੰਗਰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਲਗਾ ਰਿਹਾ ਹੈ। ਸੋ ਗੁਰੂ ਨਾਨਕ ਦੇ ਚਲਾਏ ਲੰਗਰ ਅੱਜ ਵੀ ਉੱਥੇ ਚੱਲ ਰਹੇ ਨੇ। ਜੀ
ਬਿਲਕੁਲ ਪ੍ਰਭ, ਜਦੋਂ ਤੁਸੀਂ ਜ਼ਿਕਰ ਕੀਤਾ ਗੁਰੂ ਨਾਨਕ ਦੇਵ ਜੀ ਦੇ ਲੰਗਰ, ਉਹਨਾਂ ਦੀ ਜਿਹੜੀ ਗੁਰਬਾਣੀ ਹੈ, ਉਹਨਾਂ ਦਾ ਜਿਹੜਾ ਪ੍ਰਸਾਰ ਹੈ, ਉਹਦਾ ਹੀ ਦੇਣ ਕਹਿ ਸਕਦੇ ਹਾਂ ਕਿ ਪੰਜਾਬ ਇੰਨੀਆਂ ਮੁਸ਼ਕਲਾਂ ਨਾਲ ਸੰਕਟਾਂ ਚੋਂ ਨਿਕਲ ਕੇ ਵੀ ਅੱਜ ਚੜ੍ਹਦੀ ਕਲਾ 'ਚ।
ਜੀ
ਦੇਖੋ ਕਿਆ ਪੰਜਾਬੀਆਂ ਨੇ ਚੜ੍ਹਦੀ ਕਲਾ ਦਾ ਆਪਣੇ ਆਪ ਨੂੰ ਸੰਜੋਇਆ, ਸੰਬੋਧਨ ਕਰਦੇ ਚੜ੍ਹਦੀ ਕਲਾ ਦੇ ਨਾਂ ਦੇ ਨਾਲ। ਇੱਥੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਿਹੜੀ ਕੌਮ ਹੈ ਉਸ ਨੂੰ ਇਹ ਸੁਨੇਹਾ ਜਾਂ ਉਸ ਦਾ ਕਹੀਏ ਕਿ ਕਿੱਥੋਂ ਜਿਹੜਾ ਹੈਗਾ ਉਹਨਾਂ ਨੂੰ ਉਤਸ਼ਾਹ ਮਿਲਦਾ। ਜਿੱਦਾਂ ਆਪਾਂ ਸ਼ਹਾਦਤ ਦੇ ਦਿਨਾਂ ਦੀ ਗੱਲ ਕਰ ਰਹੇ ਹਾਂ, ਸ਼ਹੀਦੀ ਸਭਾ ਦੀ ਗੱਲ ਕਰ ਰਹੇ ਹਾਂ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ, ਜੇ ਆਪਾਂ ਇਹਨਾਂ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਪੂਰਾ ਪ੍ਰੋਗਰਾਮ ਇਹਨਾਂ ਦੇ ਉੱਤੇ ਕੀਤਾ ਜਾ ਸਕਦਾ। ਦੁਨੀਆ ਭਰ 'ਚ ਲਾਸਾਨੀ ਸ਼ਹਾਦਤ, ਦੁਨੀਆ 'ਚ ਹੋਰ ਵੀ ਬਹੁਤ ਸਾਰੀਆਂ ਕੌਮਾਂ ਦੇ ਆਗੂਆਂ ਨੇ, ਧਾਰਮਿਕ ਆਗੂਆਂ ਨੇ, ਰਾਜਸੀ ਆਗੂਆਂ ਨੇ ਕੁਰਬਾਨੀਆਂ ਕੀਤੀਆਂ ਹੋਣਗੀਆਂ, ਪਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦੀ ਜਦੋਂ ਆਪਾਂ ਸ਼ਹਾਦਤ ਦੀ ਗੱਲ ਕਰਦੇ ਹਾਂ, ਇੱਕ ਨਿਵੇਕਲੀ ਸ਼ਹਾਦਤ ਹੈ।
ਜੀ
ਇਹ ਸ਼ਹਾਦਤ ਹੀ ਹੈ ਜਿਹੜੀ ਸਿੱਖੀ ਦੇ ਬੂਟੇ ਨੂੰ ਅੱਜ ਵੀ ਜਿਉਂਦਾ ਤੇ ਕਾਇਮ। ਬਿਲਕੁਲ ਤੁਸੀਂ ਸਹੀ ਕਿਹਾ ਕਿ ਵੈਸੇ ਤਾਂ ਦੁਨੀਆ ਭਰ 'ਚ ਹੀ ਇਸ ਮੌਕੇ ਤੇ ਲੰਗਰ ਲਗਾਏ ਜਾਂਦੇ ਆ, ਪਰ ਪੰਜਾਬ ਦੀ ਧਰਤੀ ਤੇ ਚੱਪੇ ਚੱਪੇ ਤੇ ਲੰਗਰ।
ਜੀ
ਔਰ ਦੇਖੋ, ਨਿਮਰਤਾ ਦੀ ਗੱਲ ਗੁਰਬਾਣੀ ਆਪਾਂ ਨੂੰ ਸਿਖਾਉਂਦੀ ਹੈ।
ਜੀ
ਇਹ ਤੋਂ ਵੱਡੀ ਨਿਮਰਤਾ ਕੀ ਹੋ ਸਕਦੀ ਹੈ ਕਿ ਇੰਨੀ ਠੰਡ ਦੇ ਵਿੱਚ, ਕੜਾਕੇ ਦੀ ਸਰਦੀ ਦੇ ਵਿੱਚ ਜਿਹੜੀਆਂ ਸੰਗਤਾਂ ਲੰਗਰ ਤਾਂ ਲਗਾਉਂਦੀਆਂ ਤੇ ਨਾਲ ਹੱਥ ਜੋੜ ਕੇ ਬੇਨਤੀ ਕਰਦੀਆਂ ਕਿ ਜੀ ਆਓ ਚਾਹ ਛਕੋ, ਪ੍ਰਸ਼ਾਦੇ ਛਕੋ।
ਬਿਲਕੁਲ ਜੀ
ਇਹੋ ਜਿਹਾ ਮੈਨੂੰ ਤੇ ਕਿਧਰੇ ਕੋਈ ਇਸ ਤਰ੍ਹਾਂ ਦਾ ਮੌਕਾ ਹੋਰ ਕਿਤੇ ਦੇਖਣ ਦਾ ਨਹੀਂ ਮਿਲਦਾ ਕਿ ਲੰਗਰ ਵੀ ਛਕਾਉਂਦੇ ਆ ਤੇ ਦੋਨੇ ਹੱਥ ਜੋੜ ਕੇ ਬੇਨਤੀ ਵੀ ਕਰਦੇ ਕਿ ਆਓ ਪੰਗਤ 'ਚ ਬੈਠੋ ਤੇ ਲੰਗਰ ਛਕੋ। ਸੋ ਬਹੁਤ ਵੱਡੀ ਗੁਰੂ ਸਾਹਿਬਾਨ ਜਿਹੜੀ ਸ਼ਹਾਦਤ ਦਾ ਦਿਹਾੜਾ ਜਿਨ੍ਹਾਂ ਦਾ ਆਪਾਂ ਜ਼ੈ ਦੇਣ ਹੈ, ਇਹਨਾਂ ਦੀ ਹੈ ਕਿ ਅੱਜ ਵੀ ਪੰਜਾਬ ਨੂੰ ਤੱਤੀ ਵਾ ਨਹੀਂ ਲੱਗ ਰਹੀ ਔਰ ਸਿੱਖੀ ਦੁਨੀਆ ਭਰ ਚੜ੍ਹਦੀ ਕਲਾ 'ਚ ਜਾ ਰਹੀ ਹੈ।
ਜੀ
ਸੁਨੇਹਾ ਸ਼ਹਾਦਤਾਂ ਤੋਂ ਹੀ ਨਿਕਲਦਾ ਹੈ ਜੀ।
ਜੀ ਸਿੱਧੂ ਸਾਹਿਬ, ਇੱਕ ਦੋ ਦਿਨ ਪਹਿਲਾਂ ਦੀ ਗੱਲ ਹੈ, ਕਿਸੇ ਐਮਪੀ ਦਾ ਬਿਆਨ ਸੁਣ ਰਹੇ ਸੀ। ਵਿਦੇਸ਼ਾਂ ਵਿੱਚ ਵੀ ਗੱਲ ਕਰੀਏ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਹਰ ਇੱਕ ਜਗ੍ਹਾ ਦੇ ਉੱਪਰ ਕੋਵਿਡ ਦੇ ਸਮੇਂ ਜੋ ਸੁਨੇਹਾ ਸਿੱਖ ਭਾਈਚਾਰੇ ਨੇ ਦਿੱਤਾ ਹੈ, ਉਸ ਨੂੰ ਅੱਜ ਤੱਕ ਵੀ ਉਹਨਾਂ ਕੰਟਰੀਆਂ ਦੇ ਜਿਹੜੇ ਵੱਡੇ ਨੇਤਾ ਨੇ ਉਹ ਨਹੀਂ ਭੁੱਲੇ। ਉਹ ਵਾਰ-ਵਾਰ ਜ਼ਿਕਰ ਕਰਦੇ ਨੇ। ਜਿਸ ਤਰ੍ਹਾਂ ਹੁਣ ਸ਼ਹੀਦੀ ਦਿਹਾੜੇ ਆਉਂਦੇ ਨੇ, ਜਦੋਂ ਵੀ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਸਮਾਗਮਾਂ 'ਚ ਉਹ ਵੱਡੇ ਨੇਤਾ ਸ਼ਾਮਲ ਹੁੰਦੇ ਨੇ ਐਜ਼ ਅ ਚੀਫ ਗੈਸਟ, ਤਾਂ ਉੱਥੇ ਵੀ ਉਹ ਇਸ ਗੱਲ ਨੂੰ ਸੰਬੋਧਨ ਕਰਦੇ ਨੇ, ਕਹਿੰਦੇ ਜਿਸ ਤਰ੍ਹਾਂ ਦਾ ਤੁਸੀਂ ਵਰਤਾਰਾ ਕੀਤਾ, ਜਿਸ ਤਰ੍ਹਾਂ ਤੁਸੀਂ ਮਦਦ ਕੋਵਿਡ ਦੇ ਵਿੱਚ ਲੰਗਰ ਲਗਾ ਕੇ ਕੀਤੀ, ਉਸ ਤੋਂ ਬਹੁਤ ਇਨਸਪਾਇਰ ਹੁੰਦੇ ਨੇ ਸਿੱਧੂ ਸਾਹਿਬ, ਤੇ ਅੱਜ ਵੀ ਚਾਰ ਸਾਲ ਬਾਅਦ ਵੀ ਉਹ ਜ਼ਿਕਰ ਕਰਦੇ ਨੇ। ਜੀ
ਬਿਲਕੁਲ ਪ੍ਰਭ, ਇਸ ਮੁੱਦੇ ਤੇ ਮੈਂ ਵੀ ਆਪਣੇ ਦਰਸ਼ਕਾਂ ਨਾਲ ਸਾਂਝ ਪਾਉਣੀ ਚਾਹਾਂਗਾ। ਦੇਖੋ, ਕੋਵਿਡ ਦੇ ਦੌਰਾਨ ਚੱਲਦਿਆਂ ਜਿਸ ਤਰੀਕੇ ਨਾਲ ਥਾਂ ਥਾਂ ਲੰਗਰ, ਲੰਗਰ ਇਹ ਨਹੀਂ ਕਿ ਪ੍ਰਸ਼ਾਦਾਂ ਦਾ ਲੰਗਰ, ਦਵਾਈਆਂ ਵੀ ਲੰਗਰ ਦੇ ਰੂਪ 'ਚ ਵਰਤਾਈਆਂ ਗਈਆਂ, ਮਦਦ ਕੀਤੀ ਗਈ, ਬਿਮਾਰਾਂ ਦੀ ਮਦਦ ਕੀਤੀ ਗਈ।
ਬਿਲਕੁਲ ਜੀ।
ਔਰ ਦੂਜੀਆਂ ਕੌਮਾਂ ਜਾਂ ਕੁਝ ਲੋਕ ਹੈਰਾਨ ਹੈ ਕਿ ਇਹ ਕਿੱਥੋਂ ਉਤਸ਼ਾਹ, ਕਿੱਥੋਂ ਜੋਸ਼, ਕਿੱਥੋਂ ਪ੍ਰੇਰਨਾ ਮਿਲਦੀ ਹੈ। ਜੇ ਸ਼ਹੀਦੀ ਸਭਾ ਦਾ ਜ਼ਿਕਰ ਕਰ ਰਹੇ ਹਾਂ, ਇਹੀ ਸੋਮਾ ਸਿੱਖੀ ਦਾ ਪ੍ਰੇਰਨਾ ਦਾ। ਹੁਣ ਆਪਾਂ ਕਿਸਾਨਾਂ ਦੇ ਮੁੱਦਿਆਂ ਤੇ ਹਰ ਰੋਜ਼ ਗੱਲ ਕਰਦੇ ਹਾਂ। ਜਦੋਂ ਦਿੱਲੀ ਦੇ ਵਿੱਚ ਕਿਸਾਨੀ ਅੰਦੋਲਨ ਸੀ, ਉੱਥੇ ਬਹੁਤ ਸਾਰੇ ਮਾਮਲੇ ਹੋਰ ਵੀ ਹੋਣਗੇ, ਆਪਾਂ ਉਹਨਾਂ ਦਾ ਜ਼ਿਕਰ ਨਾ ਕਰੀਏ ਤੇ ਕੇਵਲ ਲੰਗਰ ਪ੍ਰਥਾ ਦੀ ਗੱਲ ਕਰੀਏ। ਮੈਂ ਕਹਾਂਗਾ ਕਿ ਜੇ ਕਿਸਾਨੀ ਅੰਦੋਲਨ ਚੜ੍ਹਦੀ ਕਲਾ 'ਚ ਰਿਹਾ, ਉਹਨਾਂ ਨੂੰ ਕਿਸੇ ਕਿਸਮ ਦੀ ਤੋਟ ਨਹੀਂ ਆਈ, ਉਹ ਵੱਡੀ ਗੱਲ ਸਾਡੇ ਖੂਨ 'ਚ, ਸਾਡੇ ਸੱਭਿਆਚਾਰ, ਸਾਡੀ ਵਿਰਾਸਤ 'ਚ ਲੰਗਰ ਪ੍ਰਥਾ, ਇੰਨਾ ਲੰਗਰ ਪ੍ਰਥਾ ਇਸ ਢੰਗ ਨਾਲ, ਕਿਉਂਕਿ ਹੋਰ ਸੂਬਿਆਂ ਤੋਂ ਵੀ ਕਈ ਵਾਰੀ ਕਿਸਾਨਾਂ ਨੇ ਅੰਦੋਲਨ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ, ਦਿੱਲੀ ਆਏ।
ਜੀ
ਅਕਸਰ ਮੈਂ ਮੀਡੀਆ 'ਤੇ ਦੇਖਦਾ ਹੁੰਦਾ ਸੀ ਕਿ ਕਹਿੰਦੇ ਸੀ ਜੀ ਉਹਨਾਂ ਨੂੰ ਰੋਟੀ ਪਾਣੀ ਦੀ ਮੁਸ਼ਕਲ ਆ ਰਹੀ ਹੈ, ਉਹ ਆ ਕੇ ਕੇਰਲਾ ਤੋਂ ਜਾਂ ਦੂਜੇ ਸੂਬਿਆਂ ਤੋਂ, ਉੱਥੇ ਇੰਤਜ਼ਾਮ ਕੋਈ ਨਹੀਂ। ਤੇ ਇੱਥੇ ਤੁਸੀਂ ਦੇਖੋ ਗੁਰੂ ਦੀ ਬਖਸ਼ਿਸ਼, ਬਲਕਿ ਲੋਕ ਹੈਰਾਨ ਹੁੰਦੇ ਸੀ, ਸਗੋਂ ਜਿਨ੍ਹਾਂ ਦੀ ਥੋੜ੍ਹੀ ਪੁੱਠੀ ਮੱਤ ਹੈ ਉਹ ਉਲਟੀਆਂ ਸਿੱਧੀਆਂ ਗੱਲਾਂ ਵੀ ਕਰਦੇ ਸੀ ਕਿ ਇਹ ਲੰਗਰ ਦਾ ਵਰਤਾਰਾ ਕਿਸ ਤਰ੍ਹਾਂ ਬੇਅੰਤ, ਕੋਈ ਤੋਟ ਹੀ ਨਹੀਂ ਹੈ। ਉਹ ਇਹ ਨਹੀਂ ਜਾਣਦੇ ਕਿ ਸਾਡਾ ਸਰੋਤ ਜਿਹੜਾ ਹੈਗਾ ਇਹ ਸ਼ਹੀਦੀ ਸਭਾ ਤੇ ਇਹੋ ਜਿਹੀਆਂ ਸ਼ਹਾਦਤ ਵਾਲੀਆਂ ਸਭਾਵਾਂ ਹੀ ਹੈ ਜਿਹੜੀਆਂ ਸਿੱਖੀ ਨੂੰ ਡੋਲਣ ਨਹੀਂ ਦਿੰਦੀਆਂ। ਤੇ ਸਿੱਖੀ ਨਾਲ ਜਿਹੜੇ ਜੁੜੇ ਹੋਏ ਬੂਟੇ ਹੈ, ਚਾਹੇ ਕਿਸਾਨੀ ਹੈ, ਦੂਜੇ ਅੰਦੋਲਨ ਹੈ। ਪੰਜਾਬ ਨੂੰ ਕਹਿੰਦੇ ਆ ਕਿ ਪੰਜਾਬ ਅੰਦੋਲਨਾਂ ਦੀ ਧਰਤੀ ਹੈ, ਪੰਜਾਬ ਲਹਿਰਾਂ ਦੀ ਧਰਤੀ ਹੈ। ਕਿਉਂ? ਕਿਉਂਕਿ ਸਾਡੇ ਕੋਲ ਵਿਰਾਸਤ 'ਚ ਬਹੁਤ ਅਮੀਰ ਸਰਮਾਇਆ ਹੈ। ਅਮੀਰ ਵਿਰਾਸਤ ਹੀ ਸਾਨੂੰ ਅੰਦੋਲਨਾਂ ਲਈ ਉਹ ਗਲਤ ਜਿਹੜੇ ਜ਼ਿਆਦਤੀਆਂ ਹੁੰਦੀਆਂ, ਤਸ਼ੱਦਦ ਹੁੰਦਾ, ਉਹਨਾਂ ਦੇ ਖਿਲਾਫ ਲੜਾਈਆਂ ਦੀ ਪ੍ਰੇਰਨਾ ਦਿੰਦੀ ਹੈ।
ਜੀ
ਅੱਜ ਦੇ ਦਿਨ ਵੀ ਸਾਨੂੰ ਇਹੀ ਪ੍ਰੇਰਨਾ ਦਿੰਦੇ ਆ ਕਿ ਤੁਸੀਂ ਜੋ ਮਰਜ਼ੀ ਤਸ਼ੱਦਦ ਕਰ ਲਓ, ਜਿਹੜੀਆਂ ਸਮੇਂ ਦੀਆਂ ਸਰਕਾਰਾਂ ਹੁੰਦੀਆਂ, ਪਰ ਤਸ਼ੱਦਦ ਦੇ ਅੱਗੇ ਜਿਹੜਾ ਸੀਸ ਹੈ ਝੁਕਾਇਆ ਨਹੀਂ ਜਾ ਸਕਦਾ।
ਜੀ ਜੀ ਬਿਲਕੁਲ
ਜੀ
ਜੀ। ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਾਂਗੇ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਬੈਠਕ ਹੈ ਜੋ ਉਹ ਤੀਹ ਤਰੀਕ ਨੂੰ ਉਲੀਕੀ ਗਈ ਹੈ। ਹੁਣ ਵੱਡਾ ਸਵਾਲ ਇਹ ਹੈ ਕਿ ਇਹਨਾਂ ਸਾਰੀਆਂ ਤਰੀਕਾਂ 'ਚ ਜਦੋਂ ਪਿੱਛੇ ਮੀਟਿੰਗ ਹੋਈ, ਮੀਟਿੰਗ ਕੈਂਸਲ ਕਰ ਦਿੱਤੀ ਗਈ, ਉਸ ਤੋਂ ਬਾਅਦ ਦੁਬਾਰਾ ਤਰੀਕ ਤੈਅ ਹੋਈ, ਸਭ ਦੀ ਨਜ਼ਰ ਟਿਕੀ ਹੋਈ ਹੈ ਇਸ ਤੀਹ ਵਾਲੀ ਮੀਟਿੰਗ ਦੇ ਉੱਪਰ, ਕਿਉਂਕਿ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਮਸਲਾ ਬੜਾ ਉੱਠਿਆ, ਉਸ ਨੂੰ ਲੈ ਕੇ ਕਈ ਤਰ੍ਹਾਂ ਦੇ ਫੈਸਲੇ ਹੋਣੇ ਹੱਲੇ ਬਾਕੀ ਨੇ, ਕਿਉਂਕਿ ਸਵਾਲੀਆ ਨਿਸ਼ਾਨ ਐਸਜੀਪੀਸੀ ਤੇ ਵੀ ਉੱਠੇ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਜੋ ਫੈਸਲੇ ਹੋਏ ਨੇ, ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਮਾਮਲਾ ਕਨੈਕਟਡ ਹੈ ਜਿਹੜਾ ਉਹ akalidal ਨਾਲ ਵੀ ਹੈ, ਸਿੱਧੇ ਤੌਰ ਤੇ ਲਾ ਲਓ, ਸਿੱਧੇ ਤੌਰ ਤੇ। ਸੋ ਸੁਖਬੀਰ ਹੁਣਾਂ ਦੇ ਮਾਮਲੇ ਦੇ ਉੱਪਰ ਵੀ ਫੈਸਲਾ ਹੱਲੇ ਨਹੀਂ ਆਇਆ।
ਜੀ
ਸੋ ਦੋ ਵੱਡੇ ਫੈਸਲੇ ਨੇ ਤੇ ਸਿੱਖ ਸੰਗਤ ਜਾਂ ਪੰਜਾਬੀ ਕਹਿ ਲਓ ਕਿ ਇਹਦੇ ਵੱਲ ਬੜੀ ਗੌਰ ਨਾਲ ਤੱਕ ਰਹੇ ਨੇ। ਜੀ
ਬਿਲਕੁਲ, ਜਿਹੜੀ ਤੀਹ ਦਸੰਬਰ ਦੀ ਮੀਟਿੰਗ ਹੈ ਅੰਤਰਿਮ ਕਮੇਟੀ ਦੀ, ਉਹਦੇ 'ਚ ਕਈ ਕੜੀਆਂ ਜਾ ਕੇ ਜਿੱਦਾਂ ਕਰ ਰਹੇ ਹੋ ਕਿ ਸ਼੍ਰੋਮਣੀ akalidal ਦੇ ਪ੍ਰਧਾਨ sukhbirbadal ਦੇ ਅਸਤੀਫੇ ਦਾ ਮਾਮਲਾ, ਅਸਲ 'ਚ ਜੇ ਦੇਖਿਆ ਜਾਵੇ ਤਾਂ ਹੁਣ ਸਾਰਾ ਕੁਝ ਆਪਸ ਵਿੱਚ ਇੰਨਾ ਰਲਗੱਡ ਹੋ ਗਿਆ। ਸਿੰਘ ਸਾਹਿਬਾਨ ਦਾ ਮਾਮਲਾ, ਹਰਪ੍ਰੀਤ ਸਿੰਘ ਦੀ ਆਪਾਂ ਕਰਦੇ ਹਾਂ, ਉਹਨਾਂ ਨੂੰ ਪਾਸੇ ਕਰ ਦਿੱਤਾ ਗਿਆ ਆਪਣੀਆਂ ਜ਼ਿੰਮੇਵਾਰੀਆਂ ਤੋਂ।
ਜੀ
ਸ਼੍ਰੋਮਣੀ akalidal ਜਿਹੜਾ ਅਸਤੀਫੇ ਦੇਣ ਦੇ ਲਈ ਤਿਆਰ ਨਹੀਂ, ਉਹਦੇ ਲਈ ਤਕਨੀਕੀ ਨੁਕਤੇ, ਤਕਨੀਕੀ ਗੱਲਾਂ ਕੀਤੀਆਂ ਜਾ ਰਹੀਆਂ।
ਜੀ
ਦੂਜੇ ਪਾਸੇ ਜਿਹੜੀ ਹੈਗੀ ਹੈ ਕਮੇਟੀ ਨੇ ਜਿਹੜੀ ਮੀਟਿੰਗ ਰੱਖੀ ਸੀ ਤੇਈ ਦੀ, ਉਹ ਹੁਣ ਤੀਹ ਦੀ ਕਰ ਦਿੱਤੀ ਗਈ ਹੈ। ਹਾਲਾਂਕਿ ਬਾਹਰ ਤਾਂ ਅਜੇ ਤੱਕ ਅਧਿਕਾਰਤ ਤੌਰ ਤੇ ਕੁਝ ਨਹੀਂ ਆਇਆ, ਪਰ ਬੜੀਆਂ ਕਿਆਸ ਰਾਈਆਂ ਲੱਗ ਰਹੀਆਂ, ਕਿਆਸ ਰਾਈਆਂ ਲੱਗਣ ਵੀ ਕਿਉਂ ਨਾ, ਕਿਉਂਕਿ ਸਿੰਘ ਸਾਹਿਬਾਨ, ਜੇ ਆਪਾਂ ਖਾਲਸਾ ਦੇ ਜਥੇਦਾਰ ਸਾਹਿਬ ਦੀ ਗੱਲ ਕਰ ਲਈਏ, ਉਹੀ ਕਹਿੰਦੇ ਕਿ ਜਿਹੜੇ ਪਿਛਲੇ ਦਿਨਾਂ 'ਚ ਅੰਤਰਿਮ ਕਮੇਟੀ ਨੇ ਫੈਸਲੇ ਲਏ ਸੀ ਉਹਦੇ ਤੋਂ ਨਾ ਖੁਸ਼ ਨੇ ਕਿ ਤੁਸੀਂ ਕਿਉਂ ਫੈਸਲੇ ਲਏ ਇਸ ਢੰਗ ਦੇ ਨਾਲ।
ਜੀ
ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਵਾਲਾ ਮਾਮਲਾ ਤੇ ਵਿਰਸਾ ਸਿੰਘ ਵਲਟੋਹਾ, ਕੋਈ ਦੂਜੇ ਅਕਾਲੀ ਆਗੂ, ਇੱਦਾਂ ਹੀ ਜਿਹੜਾ ਹੈਗਾ ਅਕਾਲੀ ਲੀਡਰਸ਼ਿਪ ਕੀ ਜਿਹੜੇ ਉਹਨਾਂ ਫੈਸਲਿਆਂ ਨੂੰ ਪ੍ਰਵਾਨ ਕਿ ਜਿਹੜੇ ਦੋ ਦਸੰਬਰ ਨੂੰ ਲਾਗੂ ਕੀਤੇ ਜਾਣੇ ਸੀ, ਸੁਣਾਏ ਗਏ ਸੀ। ਸੋ ਇਹ ਸਾਰਾ ਕੁਝ ਹੁਣ ਜਿਹੜੀ ਤੀਹ ਦਸੰਬਰ ਦੀ ਮੀਟਿੰਗ ਆ ਰਹੀ ਹੈ ਉਹਦੇ ਨਾਲ ਕਾਫੀ ਗੱਲਾਂ ਸਪਸ਼ਟ ਹੋਣਗੀਆਂ। ਮੈਂ ਤਾਂ ਬਲਕਿ ਇਹ ਕਹਾਂਗਾ ਕਿ ਤੀਹ ਦਸੰਬਰ ਦੀ ਜਿਹੜੀ ਮੀਟਿੰਗ ਹੈ, ਜਿਹੜਾ ਇਹ ਸਾਰਾ ਵਖਰੇਵਾਂ ਜੋ ਸਾਰੇ ਸਵਾਲੀਆ ਨਿਸ਼ਾਨ ਹੈ, ਉਹਦੇ ਪ੍ਰਤੀ ਇੱਕ ਨਵਾਂ ਜਿਹੜਾ ਹੈਗਾ ਸੇਧ ਹੋਏਗੀ ਕਿ ਕੀ ਦਸੰਬਰ ਦੀ ਮੀਟਿੰਗ 'ਚ ਕੀ ਫੈਸਲੇ ਲਏ ਜਾਂਦੇ ਆ, ਕੀ ਸਿੰਘ ਸਾਹਿਬਾਨ ਦੇ ਬਾਰੇ 'ਚ ਗੱਲ ਕੀਤੀ ਜਾਂਦੀ ਹੈ, ਗਿਆਨੀ ਹਰਪ੍ਰੀਤ ਸਿੰਘ ਦੇ ਮੁੱਦੇ ਤੇ ਕੀ ਗੱਲ ਕੀਤੀ ਜਾਂਦੀ ਹੈ, ਅਸਤੀਫਿਆਂ ਦੇ ਬਾਰੇ ਕੀ ਗੱਲ ਕੀਤੀ ਜਾਂਦੀ ਹੈ। ਦੇਖੋ, ਜਿਹੜੇ ਸਾਰੇ ਸਵਾਲ ਮੈਂ ਲਏ ਆ, ਸਾਰੇ ਸਵਾਲ ਉਹੀ ਹੈ ਜਿਹੜੇ ਸਿੱਧੇ ਤੌਰ ਤੇ ਦੋ ਦਸੰਬਰ ਨਾਲ ਜੁੜੇ ਹੋਏ ਆ।
ਜੀ
ਨਵੀਂ ਗੱਲ ਤਾਂ ਕੋਈ ਵੀ ਨਹੀਂ। ਨਵੀਂ ਗੱਲ ਇਹਨਾਂ ਦੇ ਵਿੱਚੋਂ ਹੀ ਨਿਕਲੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਪਾਸੇ ਕਰ ਦਿੱਤਾ ਗਿਆ। ਉਹ ਵੀ ਇਹੀ ਕਿਹਾ ਜਾ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਜਾਣ ਬੁੱਝ ਪਾਸੇ ਕੀਤਾ ਗਿਆ। ਹੁਣ ਇਹਦਾ ਜਵਾਬ ਤਾਂ ਐਸਜੀਪੀਸੀ ਦੇ ਸਕਦੀ ਹੈ ਜਾਂ ਬਾਕੀ ਦੇ ਸਿੰਘ ਸਾਹਿਬਾਨ ਇਸ ਮਾਮਲੇ ਤੇ, ਕਿਉਂਕਿ ਅਜੇ ਤੱਕ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਕੋਈ ਸਿੱਧੇ ਤੌਰ ਤੇ ਇਸ ਮਾਮਲੇ 'ਚ ਕੋਈ ਦਖਲ ਦਿੰਦਿਆਂ ਭਾਰਤ ਗੱਲ ਨਹੀਂ ਕੀਤੀ। ਪਰ ਮੈਂ ਇਹ ਜ਼ਰੂਰ ਦਰਸ਼ਕਾਂ ਨੂੰ ਚੇਤੇ ਕਰਾਉਣਾ ਚਾਹਾਂਗਾ ਕਿ ਗਿਆਨੀ ਰਘਬੀਰ ਸਿੰਘ ਨੇ ਇਹ ਇਹਨਾਂ ਦੇ ਸ਼ੁਰੂ ਦੇ ਵਿੱਚ ਇਹ ਗੱਲ ਜ਼ਰੂਰ ਕਹੀ ਸੀ ਕਿ ਜਿਹੜੀ ਸਾਡੀ ਪੰਥਕ ਜਾਂ ਅਕਾਲੀ ਲੀਡਰਸ਼ਿਪ ਹੈ, ਉਹਨੇ ਜਿਹੜੀਆਂ ਘਟਨਾਵਾਂ ਵਾਪਰੀਆਂ, ਜੋ ਕਾਰਗੁਜ਼ਾਰੀ ਦਿਖਾਈ, ਉਹਦੇ ਕਰਕੇ ਸਾਡੀਆਂ ਸਿੱਖ ਸੰਸਥਾਵਾਂ ਨਿਵਾਣ ਵੱਲ ਗਈਆਂ, ਨਿਘਾਰ ਵੱਲ ਗਈਆਂ।
ਜੀ
ਇਹ ਗੱਲ ਗਿਆਨੀ ਰਘਬੀਰ ਸਿੰਘ ਨੇ ਸ਼ੁਰੂ ਦੇ ਵਿੱਚ ਹੀ ਕਹੀ। ਹੁਣ ਕੀ ਉਸੇ ਲੜੀ ਦੇ ਵਿੱਚ ਅੱਗੇ ਫੈਸਲੇ ਹੋਣਗੇ, ਕਿਉਂਕਿ ਗਿਆਨੀ ਰਘਬੀਰ ਸਿੰਘ ਹੁਣੀ ਚੁੱਪ ਹੈ।
ਜੀ
ਇਹ ਹੁਣ ਅੰਤਰਿਮ ਕਮੇਟੀ ਦੀ ਮੀਟਿੰਗ ਤੋਂ ਬਾਅਦ ਪਤਾ ਲੱਗੇਗਾ ਕਿ ਮਾਮਲਾ ਕਿੱਧਰ ਨੂੰ ਜਾਂਦਾ, ਪਰ ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਤੀਹ ਦਸੰਬਰ ਦੀ ਮੀਟਿੰਗ ਬੜੀ ਅਹਿਮ ਮੀਟਿੰਗ ਹੈ। ਸਿੱਖ ਪੰਥ, ਸ਼੍ਰੋਮਣੀ akalidal, ਸਿੰਘ ਸਾਹਿਬਾਨ ਇਹਨਾਂ ਮਾਮਲਿਆਂ ਤੇ ਕੀ ਗੱਲ ਕਰਦੇ ਆ, ਉਹ ਪਤਾ ਲੱਗੇਗਾ ਤੀਹ ਦਸੰਬਰ ਦੀ ਮੀਟਿੰਗ ਨਾਲ।
ਜੀ ਜੀ ਅੱਗੇ ਵਧਦੇ ਹਾਂ ਸਿੱਧੂ ਸਾਹਿਬ, ਗੱਲ ਕਰਦੇ ਹਾਂ ਖਨੌਰੀ ਬਾਰਡਰ ਦੀ। ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮਰਨ ਵਰਤ ਤੇ ਨੇ। ਅੱਜ ਤੀਹਵਾਂ ਦਿਨ ਹੈ ਜਿਹੜਾ ਉਹ ਹੈ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੇ ਮਰਨ ਵਰਤ ਦਾ।
ਸੋ ਅਜਿਹੇ ਦੇ ਵਿੱਚ ਕੱਲ ਦੇਰ ਰਾਤ ਕੈਂਡਲ ਮਾਰਚ ਵੀ ਕੱਢਿਆ ਗਿਆ। ਉਹ ਕੈਂਡਲ ਮਾਰਚ ਖਨੌਰੀ ਬਾਰਡਰ ਦੇ ਸਮੇਤ ਬੜੀਆਂ ਵੱਖ-ਵੱਖ ਥਾਵਾਂ ਤੇ ਨਿਕਲਿਆ। ਇਸ ਤੋਂ ਇਲਾਵਾ ਤੀਹ ਦਸੰਬਰ ਦਾ ਕਹਿੰਦੇ ਪਲਾਨ ਵੀ ਤੈਅ ਹੈ, ਪੰਜਾਬ ਬੰਦ ਹੈ। ਨੌਂ ਜਨਵਰੀ ਨੂੰ ਵੱਡਾ ਇਕੱਠ ਹੈ ਮੋਗਾ ਦੇ ਵਿੱਚ ਐਸਕੇਐਮ ਦਾ, ਤੇ ਅੱਜ ਗੁਰਜੀਤ ਔਜਲਾ ਵੀ ਪਹੁੰਚ ਗਏ ਉੱਥੇ। ਸੋ ਕਈ ਚੀਜ਼ਾਂ ਹੋ ਰਹੀਆਂ ਨੇ, ਸਿਆਸੀ ਪੱਖ ਵੀ ਇਸ ਜਿਹੜਾ ਮੋਰਚਾ ਉਸ ਨੂੰ ਮਿਲ ਰਿਹਾ ਹੈ, ਨਾਲ ਨਾਲ ਆਪਸੀ ਥੋੜੀ ਬਹੁਤ ਖਿੱਚੋਤਾਣ ਹੈ ਜਿਹੜੀ ਉਹ ਵੀ ਵੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਇਕੱਠੇ ਹੋਣ ਦੀ ਕੋਸ਼ਿਸ਼ ਹੈ ਜਿਹੜੀ ਉਹ ਪੂਰੀ ਕੀਤੀ ਜਾ ਰਹੀ ਹੈ। ਜੀ
ਜੀ, ਇਸ ਮੁੱਦੇ ਦਾ ਜਦੋਂ ਆਪਾਂ ਗੱਲ ਕਰ ਰਹੇ ਹਾਂ, ਜ਼ਿਕਰ ਕਰ ਰਹੇ ਹਾਂ, ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ। ਡੱਲੇਵਾਲ ਦਾ ਜਿਹੜਾ ਸੁਨੇਹਾ ਹੈ, ਦੋ ਲਾਈਨਾਂ ਦਾ ਸੁਨੇਹਾ, ਪਰ ਆਪਣੇ ਆਪ 'ਚ ਹੀ ਮੁਕੰਮਲ ਮੋਰਚੇ ਦੀ ਪਰਿਭਾਸ਼ਾ ਨੂੰ ਪ੍ਰਗਟ ਕਰਦਾ ਹੈ। ਉਹਨਾਂ ਦਾ ਕਹਿਣਾ ਕਿ ਜਾਂ ਤਾਂ ਐਮਐਸਪੀ ਮੰਨੋ, ਪ੍ਰਧਾਨ ਮੰਤਰੀ ਨੂੰ ਕਿਹਾ ਉਹਨਾਂ ਨੇ, ਜਾਂ ਤਾਂ ਐਮਐਸਪੀ ਦੀ ਗਰੰਟੀ ਦੀ ਗੱਲ ਮੰਨੋ, ਜਾਂ ਫਿਰ ਕਹਿੰਦੇ ਮੇਰੀ ਮੌਤ ਦੇ ਲਈ ਤਿਆਰ ਰਹੋ। ਦੋ ਹੀ, ਮੌਤ ਜਾਂ ਐਮਐਸਪੀ। ਸੋ ਇਸ ਤੋਂ ਸਪਸ਼ਟ ਗੱਲ ਮੈਨੂੰ ਨਹੀਂ ਲੱਗਦਾ ਕਿ ਡੱਲੇਵਾਲ ਸਾਹਿਬ ਕੋਈ ਹੋਰ ਗੱਲ। ਉਹ ਨੇਤਾ, ਉਹ ਵਿਅਕਤੀ ਜਿਹੜਾ ਜਿੱਦਾਂ ਆਪਾਂ ਜ਼ਿਕਰ ਕੀਤਾ ਕਿ ਤੀਹਵਾਂ ਦਿਨ ਹੋ ਗਿਆ ਉਹਨਾਂ ਦੇ ਮਰਨ ਨੂੰ, ਤੀਹ ਦਿਨ ਤੋਂ ਮਰਨ ਵਰਤ ਤੇ ਬੈਠੇ ਆ। ਆਪਾਂ ਸਾਰੇ ਜਾਣਦੇ ਹਾਂ, ਹਰ ਰੋਜ਼ ਮੈਡੀਕਲ ਬੁਲੇਟਿਨ ਆਉਂਦੇ ਆ ਸਰਕਾਰੀ ਅਧਿਕਾਰਤ ਤੌਰ ਤੇ ਵੀ, ਤੇ ਉਹਨਾਂ ਦੀਆਂ ਜਿਹੜੀਆਂ ਜਥੇਬੰਦੀਆਂ, ਪੰਜਾਹ ਡਾਕਟਰਾਂ ਦੀ ਟੀਮ ਉਹਨਾਂ ਦੀ ਜਿਹੜੀ ਸਿਹਤ ਦੀ ਜਾਂਚ ਲਈ ਬੈਠੀ ਆ, ਪਲ ਪਲ ਤੇ ਉਹ ਫਿਕਰ ਕਰ ਰਿਹਾ। ਉਸ ਰਿਪੋਰਟ ਮੁਤਾਬਕ ਵੀ ਹੈ ਕਿ ਲਗਾਤਾਰ ਬਹੁਤ ਹੀ ਚਿੰਤਾਜਨਕ ਹੱਦ ਤੱਕ ਨਿਗਾਰ ਹੈ। ਡਾਕਟਰ ਸਵੈਮਾਨ ਦਾ ਇਹ ਕਹਿਣਾ, ਦੇਖੋ ਕਹਿਣਾ ਬਹੁਤ ਔਖਾ ਹੁੰਦਾ, ਕਈ ਵਾਰੀ ਰਾਜਸੀ ਆਗੂ ਤਾਂ ਬੋਲ ਦਿੰਦੇ ਆ, ਪਰ ਡਾਕਟਰ ਸਵੈਮਾਨ ਵਰਗੇ ਆਗੂ ਦਾ ਕਹਿਣਾ ਕਿ ਵੀ ਡੱਲੇਵਾਲ ਹੋਣਾਂ ਨੂੰ ਕੋਈ ਹੋਰ ਅੰਗ ਵੀ ਫੇਲ ਹੋ ਸਕਦਾ, ਤੇ ਨਾਲ ਇਹ ਵੀ ਉਹਨਾਂ ਨੇ ਕਿਹਾ ਕਿ ਕਿਸੇ ਵੇਲੇ ਵੀ ਇਦਾਂ ਦੀ ਕਮਜ਼ੋਰੀ 'ਚ ਹਾਰਟ ਅਟੈਕ ਵੀ ਹੋ ਸਕਦਾ ਹੈ।
ਜੀ।
ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੱਧਰ ਉਹਨਾਂ ਦੀ ਸਿਹਤ ਬਾਰੇ ਖਤਰੇ ਦੀ ਘੰਟੀ ਹੈ। ਖਤਰੇ ਦੀ ਘੰਟੀ ਬੇਸ਼ੱਕ ਹੈ, ਪਰ ਡੱਲੇਵਾਲ ਦੀ ਇਹ ਹੰਕਾਰ ਜਾਂ ਲਲਕਾਰ ਜਿਹੜੀ ਹੈਗੀ ਹੈ ਕਿ ਜਾਂ ਐਮਐਸਪੀ ਮੰਨੋ ਤੇ ਜਾਂ ਮੇਰੀ ਮੌਤ ਲਈ ਤਿਆਰ ਹੋ, ਦੋ ਵਿਚਕਾਰ ਦਾ ਕੋਈ ਰਸਤਾ ਹੀ ਨਹੀਂ ਹੈ। ਸੋ ਡੱਲੇਵਾਲ ਦੀ ਹੰਕਾਰ ਉਸੇ ਦੇ ਚੱਲਦੇ ਜਿਹੜਾ ਹੈਗਾ, ਆਪਾਂ ਕੈਂਡਲ ਮਾਰਚ ਦੀ ਗੱਲ ਕਰਦੇ ਹਾਂ।
ਜੀ।
ਕੇਵਲ ਕੈਂਡਲ ਮਾਰਚ ਨਹੀਂ, ਜਿੱਦਾਂ ਤੁਸੀਂ ਤੀਹ ਦਸੰਬਰ ਦਾ ਜ਼ਿਕਰ ਕੀਤਾ ਹੈ, ਸਮੁੱਚਾ ਪੰਜਾਬ ਤੀਹ ਦਸੰਬਰ ਨੂੰ ਬੰਦ ਹੋਣ ਜਾ ਰਿਹਾ ਹੈ। ਦੇਖੋ, ਇਹਦੇ ਇੱਕ ਸਵਾਲ ਹੈ, ਦਿੱਲੀ ਵਾਲੇ ਜੋ ਮਰਜ਼ੀ ਬੋਲਣ, ਕੇਂਦਰ ਸਰਕਾਰ ਜੋ ਮਰਜ਼ੀ ਕਹੇ, ਇਹਨਾਂ ਬਾਰੇ ਕੋਈ ਉੱਜਾਂ ਲਾਉਣ, ਕਿਸੇ ਤਰ੍ਹਾਂ ਦੇ ਜਿਹੜੇ ਮਿਹਣੋ ਮਿਹਣੀ ਹੋਣ, ਰਾਜਸੀ ਲੀਡਰ ਇਹੀ ਦੇਖਦੇ ਰਹਿੰਦੇ ਆ ਕਿ ਜਿੱਦਾਂ ਤੁਸੀਂ ਕਿਹਾ ਜੀ, ਅੱਜ ਔਜਲਾ ਸਾਹਿਬ ਗਏ ਆ, ਭਾਜਪਾ ਵਾਲਿਆਂ ਨੂੰ ਪਤਾ ਲੱਗ ਜਾਏਗਾ ਤਾਂ ਨਾਲ ਦੀ ਨਾਲ ਬਿਆਨ ਦੇ ਦੇਣਗੇ ਕਿ ਜੀ ਔਜਲਾ ਸਾਹਿਬ ਕੀ ਲੈਣਗੇ, ਰਾਜਸੀ ਰੋਟੀਆਂ ਸੇਕਦੇ ਆ। ਉਹ ਤਾਂ ਜਿਵੇਂ ਜਿਹੜੇ ਭਾਜਪਾ ਵਾਲੇ ਜਦੋਂ ਗਏ ਆ, ਉਹ ਤਾਂ ਬਹੁਤ ਹਮਦਰਦੀ ਨਾਲ ਬਿਆਨ ਦਿੰਦੇ ਆ, ਤੇ ਔਜਲਾ ਸਾਹਿਬ ਰਾਜਸੀ ਰੋਟੀਆਂ ਸੇਕਣਗੇ ਆ।
ਜੀ ਜੀ।
ਚਲੋ ਵਖਰੇਵੇਂ ਆ।
ਮੌਕਾ ਨਹੀਂ ਜਾਣ ਦਿੰਦੇ। ਪਰ ਮੈਂ ਪੰਜਾਬੀਆਂ ਬਾਰੇ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਤੀਹ ਦਸੰਬਰ ਦੀ ਜਿਹੜੀ ਕਾਲ ਹੈ, ਦੇਖੋ ਕਿਸ ਕਦਰ ਪੱਬਾਂ ਭਾਰ ਹੋ ਕੇ ਪੰਜਾਬੀ ਤੀਹ ਦਸੰਬਰ ਨੂੰ ਪੰਜਾਬ ਬੰਦ ਕਰਨਗੇ, ਕਿਉਂਕਿ ਪੰਜਾਬੀਆਂ ਦਾ ਇੱਕ ਸੁਭਾਅ ਹੈ ਕਿ ਜ਼ਾਤੀ ਦੇ ਖਿਲਾਫ ਕਦੇ ਵੀ ਜਿਹੜਾ ਹੈਗਾ ਉਹਨੂੰ ਬਰਦਾਸ਼ਤ ਨਹੀਂ ਕਰਦੇ।
ਜੀ ਜੀ
ਉਹਦੇ ਤਿਆਰ ਰਹਿਣਾ ਚਾਹੀਦਾ, ਚਾਹੇ ਪੰਜਾਬ ਸਰਕਾਰ ਹੋਵੇ ਤੇ ਚਾਹੇ ਕੇਂਦਰ ਸਰਕਾਰ ਹੋਵੇ। ਤੀਹ ਦਸੰਬਰ ਹੁਣ ਗਿਣਤੀ ਦੇ ਦੋ ਤਿੰਨ ਦਿਨ ਬਾਕੀ ਰਹਿ ਗਏ ਆ, ਉਹਦੇ ਪੰਜਾਬੀ ਔਰ ਡੱਲੇਵਾਲ ਨਾਲ ਆਪਣੀ ਏਕਤਾ ਦਾ ਪ੍ਰਗਟਾਵਾ ਕਰਨਗੇ।
ਜੀ ਜੀ
ਜੀ ਪ੍ਰਭ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਾਂਗੇ ਆਰਡੀਐਫ ਫੰਡਾਂ ਦੀ। ਆਰਡੀਐਫ ਫੰਡ ਪੰਜਾਬ ਨੂੰ ਮਿਲ ਨਹੀਂ ਰਹੇ ਤੇ ਜਦੋਂ ਤੋਂ ਸੱਤਾ ਦੇ ਵਿੱਚ aamadmiparty ਆਈ ਆ, ਉਦੋਂ ਤੋਂ ਹੀ ਮਿੰਨਤਾਂ ਤਰਲੇ ਨੇ ਜਿਹੜੇ ਉਹ ਲਗਾਤਾਰ ਜਾਰੀ ਨੇ ਕਿ ਸਾਡਾ ਆਰਡੀਐਫ ਫੰਡ ਹੈ ਜਿਹੜਾ ਉਹ ਸਾਨੂੰ ਦੇ ਦਿਓ, ਪਰ ਕੇਂਦਰ ਸਰਕਾਰ ਦੇ ਉੱਪਰ ਜੂੰ ਨਹੀਂ ਸਰਕਰੀ। ਤੇ ਹੁਣ ਇੱਕ ਵਾਰ ਫਿਰ ਤੋਂ ਜੋ ਵਿੱਤ ਮੰਤਰੀ ਨੇ ਚੀਮਾ ਤੇ ਨਾਲ ਕਟਾਰੂ ਚੱਕ ਨੇ ਜਿਹੜੇ ਉਹ ਮਿਲਣ ਲਈ ਪਹੁੰਚੇ ਨੇ ਨਿਰਮਲਾ ਸੀਤਾਰਮਨ ਨੂੰ, ਜੋ ਕਿ ਕੇਂਦਰੀ ਵਿੱਤ ਮੰਤਰੀ ਨੇ, ਪਰ ਗੱਲ ਹਜੇ ਤੱਕ ਬਣਦੀ ਦਿਖਾਈ ਨਹੀਂ ਦੇ ਰਹੀ। ਪੰਜਾਬ ਇੱਕ ਕਹਿ ਲਓ ਕਿ ਲੰਗੜੇ ਤਰੀਕੇ ਦੇ ਨਾਲ ਤਰਨ ਦੀ ਕੋਸ਼ਿਸ਼ ਕਰ ਰਿਹਾ ਹੈਗਾ ਫੰਡਾਂ ਤੋਂ ਬਿਨਾਂ। ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਜੀ ਜੀ ਆ ਪ੍ਰਭ, ਜਦੋਂ ਆਪਾਂ ਕੇਂਦਰ ਦੇ ਵਤੀਰੇ ਨੂੰ ਦੇਖਦੇ ਹਾਂ, ਦੇਖੋ ਇੱਕ ਪਾਸੇ ਤਾਂ ਲਗਾਤਾਰ ਕੇਂਦਰ ਇਹ ਕਹਿ ਰਿਹਾ ਕਿ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ, ਕਿਸੇ ਨਾਲ ਵੀ ਵਿਤਕਰੇ ਦੀ ਗੱਲ ਨਹੀਂ, ਚਾਹੇ ਵਿਰੋਧੀ ਸਰਕਾਰ ਹੈ, ਚਾਹੇ ਭਾਜਪਾ ਦੀ ਡਬਲ ਇੰਜਨ ਵਾਲੀ ਸਰਕਾਰ ਹੈ। ਪਰ ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਲਗਾਤਾਰ ਦੇਖੋ ਆਰਡੀਐਫ ਜਦੋਂ ਆਪਾਂ ਗੱਲ ਕਰ ਰਹੇ ਹਾਂ ਤੇ ਮਹੀਨਿਆਂ ਦੇ ਮਹੀਨੇ ਬੀਤ ਗਏ ਹੈ, ਪੰਜਾਬ ਸਰਕਾਰ ਨੂੰ ਇਹ ਗਾਉਣਾ ਗਾਉਂਦਿਆਂ ਕਿ ਆਰਡੀਐਫ ਜਾਰੀ ਕਰੋ, ਸਾਡਾ ਆਰਡੀਐਫ ਜਾਰੀ ਕਰੋ। ਇੱਥੇ ਬਰਸਾਤ ਮੌਸਮ ਲੰਘ ਗਏ, ਗਰਮੀਆਂ ਲੰਘ ਗਈਆਂ, ਸਰਦੀਆਂ ਨਿਕਲਦੀਆਂ ਜਾ ਰਹੀਆਂ, ਅਜੇ ਕਿਹੜਾ ਆਰਡੀਐਫ ਜਾਰੀ ਹੋ ਗਿਆ? ਹੁਣ ਵੀ ਜਾ ਕੇ ਮੰਤਰੀ ਹਰਪਾਲ ਚੀਮਾ ਤੇ ਦੂਜੇ ਮੰਤਰੀ ਜਿਹੜੇ ਉਹ ਜਾ ਕੇ ਕੇਂਦਰੀ ਵਿੱਤ ਮੰਤਰੀ ਨੂੰ ਮਿਲ ਕੇ ਆਏ ਔਰ ਬੇਨਤੀ ਕੀਤੀ ਹੈ ਕਿ ਸਾਡਾ ਸੱਤ ਹਜ਼ਾਰ ਕਰੋੜ ਰੁਪਏ ਆਰਡੀਐਫ ਦਾ ਜਿਹੜਾ ਪੰਜਾਬ ਵਿੱਤੀ ਸੰਕਟ ਦਾ ਸਾਹਮਣਾ ਕਰ ਰਿਹਾ ਹੋਵੇ, ਸੱਤ ਹਜ਼ਾਰ ਕਰੋੜ ਰੁਪਇਆ ਥੋੜਾ ਨਹੀਂ ਹੁੰਦਾ। ਕਿਤੇ ਕੇਂਦਰ ਦੇ ਜਿਹੜੇ ਮੰਤਰੀ ਆ ਉਹਨਾਂ ਨੂੰ ਪਤਾ ਜਾਵੇ ਕਿ ਕਿਸ ਕਦਰ ਪਿੰਡਾਂ ਦੀਆਂ ਸੜਕਾਂ ਦਾ ਮਾੜਾ ਹਾਲ ਹੈ, ਜਿਹੜਾ ਮੰਡੀ ਢਾਂਚਾ ਜਿਹੜਾ ਹੈਗਾ ਜਿਹੜਾ ਚੱਲਦਾ ਹੀ ਆਰਡੀਐਫ ਦੇ ਸਿਰ ਤੇ ਹੈ, ਕਿਸ ਤਰ੍ਹਾਂ ਜਿਹੜਾ ਮੰਡੀਆਂ ਦੀ ਮਾੜੀ ਹਾਲਤ ਹੈ, ਮੰਡੀਆਂ ਨੂੰ ਜੋੜਦੀਆਂ ਸੜਕਾਂ ਦੀ ਮਾੜੀ ਹਾਲਤ ਹੈ।
ਜੀ
ਸੋ ਪੰਜਾਬ ਦੀ ਆਵਾਜ਼ ਚਾਹੀਦੀ ਹੈ। ਪੰਜਾਬ ਕੋਈ ਵਿਤਕਰੇ ਨਾਲ ਜੁੜਿਆ ਹੋਇਆ ਸਟੇਟ ਨਹੀਂ ਹੈ ਕਿ ਪੰਜਾਬ ਨੂੰ ਦੂਜਿਆਂ ਨਾਲੋਂ ਵੱਖਰੇ ਤੌਰ ਤੇ ਦੇਖਿਆ ਜਾਵੇ। ਲਗਾਤਾਰ ਇਹ ਕੈਬਨਿਟ ਦੀ ਗੱਲ ਕਰ ਚੁੱਕੀ ਹੈ, ਵਿਧਾਨ ਸਭਾ ਗੱਲ ਹੋ ਚੁੱਕੀ ਹੈ, ਜਾ ਕੇ ਮੰਤਰੀ ਮਿਲ ਕੇ ਆਏ ਹੈ। ਸੱਤ ਹਜ਼ਾਰ ਕਰੋੜ ਰੁਪਏ ਦਾ ਮਾਮਲਾ ਹੈ।
ਹੂੰ
ਜੇ ਸੱਤ ਹਜ਼ਾਰ ਕਰੋੜ ਰੁਪਏ ਪੰਜਾਬ ਨੂੰ ਆਏਗਾ, ਪੰਜਾਬ ਦੀਆਂ ਪੇਂਡੂ ਸੜਕਾਂ ਬਣਨਗੀਆਂ ਤੇ ਪੇਂਡੂ ਖੇਤਰ ਦੇ ਵਿੱਚ ਜਿਹੜਾ ਵਿਕਾਸ ਹੋਏਗਾ। ਸੋ ਵੱਡਾ ਮਾਮਲਾ, ਇਸ ਮਾਮਲੇ 'ਚ ਕੇਂਦਰ ਨੂੰ ਫੌਰੀ ਤੌਰ ਤੇ ਤਵੱਜੋ ਦੇਣੀ ਚਾਹੀਦੀ ਹੈ ਕਿਉਂਕਿ ਬਹੁਤ ਸਮਾਂ ਨਿਕਲ ਗਿਆ।
ਜੀ ਬਿਲਕੁਲ ਸਿੱਧੂ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਬੱਤੀ ਸਾਲ ਪੁਰਾਣੇ ਇੱਕ ਕੇਸ ਦੀ।
ਜੀ
ਆਪਾਂ ਕੱਲ ਵੀ ਜ਼ਿਕਰ ਕੀਤਾ ਸੀ ਕਿ ਇੱਕ ਮਾਮਲੇ ਦੇ ਵਿੱਚ ਜਿਹੜਾ ਦਸ ਸਾਲ ਦੀ ਸਜ਼ਾ ਹੋਈ ਹੈ, ਜਿਸ ਤੋਂ ਬਾਅਦ ਦੂਜੇ ਮਾਮਲੇ ਦੇ ਵਿੱਚ ਵੀ ਜਿਹੜੀ ਉਹ ਸਜ਼ਾ ਸੁਣਾਈ ਜਾ ਚੁੱਕੀ ਹੈ ਸੀਬੀਆਈ ਅਦਾਲਤ ਦੇ ਵੱਲੋਂ। ਹੁਣ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਕਦੋਂ ਤੱਕ ਆਖਿਰਕਾਰ ਇਸੇ ਤਰ੍ਹਾਂ ਜਿਹੜੇ ਪਰਿਵਾਰ ਨੇ ਉਹ ਇਨਸਾਫ ਨੂੰ ਉਡੀਕਦੇ ਰਹਿਣਗੇ? ਕਿਉਂ ਨਹੀਂ ਆਖਿਰਕਾਰ ਇਹਦੇ ਤੇ ਕੋਈ ਵੱਡਾ ਫੈਸਲਾ ਲਿਆ ਜਾਂਦਾ ਤਾਂ ਕਿ ਜਿਉਂਦੇ ਜੀ ਪਰਿਵਾਰ ਆ ਜਿਹੜੇ ਉਹ ਇਨਸਾਫ ਹੈ ਜਿਹੜਾ ਇਨਸਾਫ ਦਾ ਮੂੰਹ ਵੇਖ ਜਾਣ? ਜੀ।
ਇਹ ਬੜਾ ਸੰਵੇਦਨਸ਼ੀਲ ਮੁੱਦਾ ਪੰਜਾਬ ਦਾ, ਆਪਾਂ ਕੱਲ੍ਹ ਵੀ ਜਿੱਦਾਂ ਤੁਸੀਂ ਕਿ ਜ਼ਿਕਰ ਕੀਤਾ, ਮੈਂ ਕਹਾਂਗਾ ਪੰਜਾਬ ਦੀ ਚੀਸ ਜਾਂ ਟਸਕ ਹੈ, ਹਜ਼ਾਰਾਂ ਮਾਵਾਂ ਦੀ ਇੱਕ ਤਰ੍ਹਾਂ ਦੀ ਜਿਹੜੀ ਆਵਾਜ਼ ਹੈ ਇਹ ਸਵਾਲ ਦੇ ਚੋਂ ਨਿਕਲੀ ਹੈ ਜੋ ਸਵਾਲ ਤੁਸੀਂ ਲੈ ਰਹੇ ਹੋ। ਪੰਜਾਬ ਦੇ ਵਿੱਚ ਸੈਂਕੜੇ ਨਹੀਂ ਬਲਕਿ ਹਜ਼ਾਰਾਂ ਨੌਜਵਾਨ ਜਿਹੜੇ ਹੈਗੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ, ਜਿਨ੍ਹਾਂ 'ਚੋਂ ਬਹੁਤ ਸਾਰੇ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ। ਕੋਈ ਟਾਵਾਂ ਟਾਵਾਂ ਕੱਲ੍ਹ ਜ਼ਿਕਰ ਕੀਤਾ ਕਿ ਇੱਕ ਅੱਜ ਆਪਾਂ ਜ਼ਿਕਰ ਕਰ ਰਹੇ ਹਾਂ, ਇਹ ਵੀ ਤਰਨਤਾਰਨ ਦਾ ਮਾਮਲਾ ਹੈ। ਦੋ ਨੌਜਵਾਨ ਜਿਹੜੇ ਕਿ ਦੋਨੇ ਪੁਲਿਸ ਨਾਲ ਹੀ ਸੰਬੰਧਿਤ ਸੀ, ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰਿਆ ਗਿਆ ਔਰ ਦਿਖਾਇਆ ਗਿਆ ਕਿ ਜੀ ਇਹ ਘਰੋਂ ਕਾਬੂ ਕਰਕੇ ਬਾਅਦ 'ਚ ਦਿਖਾਏ ਗਏ ਕਿ ਜੀ ਇਹ ਤਾਂ ਥਾਣੇ ਚੋਂ ਦੌੜ ਗਏ, ਹਥਿਆਰ ਬਰਾਮਦ ਕਰਨ ਲੈ ਕੇ ਗਏ ਸੀ, ਉਹਨਾਂ ਦਾ ਖਾੜਕੂਆਂ ਨਾਲ ਮੁਕਾਬਲਾ ਹੋਇਆ। ਬੱਤੀ ਸਾਲਾਂ ਬਾਅਦ ਨਿਆਂ ਤੇ ਇਨਸਾਫ ਮਿਲਣਾ, ਅੰਦਾਜ਼ਾ ਲਗਾਓ ਕਿ ਸਾਡੀ ਨਿਆਂ ਪ੍ਰਣਾਲੀ ਤੇ ਵੀ ਇੱਕ ਵੱਡਾ ਸਵਾਲ ਉੱਠਦਾ ਹੈ ਕਿ ਕੀ ਸਾਰੇ ਮਾਮਲਿਆਂ 'ਚ ਹੀ ਬੱਤੀ ਬੱਤੀ ਸਾਲ ਨਿਕਲਦੇ ਆ ਨਿਆਂ ਲੈਣ ਦੇ ਲਈ। ਪਹਿਲਾਂ ਤਾਂ ਸੁਪਰੀਮ ਕੋਰਟ ਨੇ ਦਖਲ ਦਿੱਤਾ, ਸੁਪਰੀਮ ਕੋਰਟ ਨੇ ਦਖਲ ਦਿੱਤਾ ਤਾਂ ਸੀਬੀਆਈ ਨੇ ਇਹਦੀ ਜਿਹੜੀ ਜਾਂਚ ਸ਼ੁਰੂ ਕੀਤੀ ਤੇ ਹੁਣ ਆ ਕੇ ਬੱਤੀ ਸਾਲਾਂ ਬਾਅਦ ਨਿਆਂ ਮਿਲਿਆ। ਇੱਕ ਵੱਡਾ ਸਵਾਲ ਇਹ ਵੀ ਪੈਦਾ ਹੁੰਦਾ ਜਦੋਂ ਪੰਜਾਬ 'ਚ ਹਜ਼ਾਰਾਂ ਹਜ਼ਾਰਾਂ ਬੇਕਸੂਰ ਨੌਜਵਾਨ ਮਾਰੇ ਗਏ, ਕਿੰਨੀਆਂ ਸਰਕਾਰਾਂ ਨਿਕਲ ਗਈਆਂ। ਆਪਾਂ ਨਿੱਕੀ ਜਿਹੀ ਗੱਲ ਹੁੰਦੀ ਹੈ ਤਾਂ ਇੱਕ ਦੂਜੇ ਨੂੰ ਮਿਹਣੋ ਮਿਹਣੀ ਹੁੰਦਾ, ਜਿੱਦਾਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਜੇ ਕੋਈ ਡੱਲੇਵਾਲ ਸਾਹਿਬ ਨਾਲ ਫੋਟੋ ਖਿਚਵਾਉਣ ਚਲਿਆ ਗਿਆ ਜਾਂ ਉਹਨਾਂ ਨੂੰ ਹਾਅ ਦਾ ਨਾਅਰਾ ਮਾਰਨ ਚਲਿਆ ਗਿਆ ਤਾਂ ਉੱਥੇ ਹੀ ਰੌਲਾ ਪੈ ਜਾਂਦਾ ਜੀ ਰਾਜਸੀ ਰੋਟੀਆਂ ਸੇਕ ਰਹੇ ਆ, ਕਿਉਂ ਕਿਉਂ ਜੀ ਗਏ ਕਿਉਂ? ਜਿੱਥੇ ਹਜ਼ਾਰਾਂ ਨੌਜਵਾਨ ਬੇਕਸੂਰ ਮਾਰੇ ਗਏ, ਉਹਦੇ ਲਈ ਸ਼੍ਰੋਮਣੀ akalidal ਭਾਜਪਾ ਦੀ ਸਰਕਾਰ ਨਿਕਲ ਗਈ।
ਜੀ
ਬਦਕਿਸਮਤੀ ਇਸ ਗੱਲ ਦੀ ਹੈ, ਆਪਾਂ ਪਿੱਛੇ ਜ਼ਿਕਰ ਕਰਕੇ ਹਟੇ ਹਾਂ, ਸਿੰਘ ਸਾਹਿਬਾਨ ਕੀ ਫੈਸਲਾ ਲੈਂਦੇ ਆ ਕੀ ਨਹੀਂ ਲੈਂਦੇ, ਅੰਤਰਿਮ ਕਮੇਟੀ ਕੀ ਫੈਸਲਾ ਲੈਂਦੀ ਹੈ, akalidal ਕੀ ਫੈਸਲਾ ਲੈਂਦਾ, ਉਹ ਜਾਣਨ ਉਹਨਾਂ ਨੂੰ ਪਤਾ ਹੋਏਗਾ।
ਬਿਲਕੁਲ
ਪਰ ਮੈਂ ਸ਼੍ਰੋਮਣੀ akalidal ਦਾ ਜ਼ਿਕਰ ਕਰਦਾ, ਜਦੋਂ ਖਾੜਕੂਵਾਦ ਦੇ ਦੌਰ 'ਚ ਪਹਿਲੀ ਵਾਰੀ akalidal ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਹੇਠ ਸੱਤਾ 'ਚ ਆਇਆ ਤਾਂ ਪੰਜਾਬੀਆਂ ਨਾਲ ਵਾਅਦਾ ਕੀਤਾ ਗਿਆ ਸੀ akalidal ਵੱਲੋਂ ਕਿ ਝੂਠੇ ਪੁਲਿਸ ਮੁਕਾਬਲਿਆਂ ਦੀ ਜਾਂਚ ਕਰਵਾਈ ਜਾਵੇਗੀ।
ਜੀ ਬਿਲਕੁਲ।
ਭੁੱਲ ਗਿਆ akalidal ਸੱਤਾ 'ਚ ਆ ਕੇ ਕਿ ਝੂਠੇ ਪੁਲਿਸ ਮੁਕਾਬਲਿਆਂ ਦੀ ਜਾਂਚ ਕਰਾਈ ਜਾ ਸਕਦੀ ਹੈ।
ਹੂੰ
ਉਹਨਾਂ ਮਾਵਾਂ ਦੇ, ਉਹਨਾਂ ਭੈਣਾਂ ਦੇ ਹੰਝੂ ਕਿਸ ਨੇ ਹੁਣ ਪੂੰਝਣੇ ਸੀ, ਬਲਕਿ ਝੂਠੇ ਪੁਲਿਸਾਂ ਦੀ ਜਾਂਚ ਤਾਂ ਕੀ ਹੋਣੀ ਸੀ, ਉਹਨਾਂ ਮੁਕਾਬਲਿਆਂ 'ਚ ਸ਼ਾਮਲ ਜਿਹੜੇ ਅਧਿਕਾਰੀ ਸੀ ਜਦੋਂ ਉਹਨਾਂ ਦੇ ਕੇਸ ਵੀ ਪਏ, ਤਰਾਸਦੀ ਦੇਖੋ ਕੀ ਹੈ, ਜਦੋਂ ਉਹਨਾਂ ਅਧਿਕਾਰੀਆਂ ਤੇ ਪੁਲਿਸ ਮੁਲਾਜ਼ਮਾਂ ਦੇ ਕੇਸ ਪਏ ਤਾਂ ਖਰਚਾ ਕਿਹਨੇ ਦਿੱਤਾ? ਸਰਕਾਰ ਨੇ।
ਜੀ।
ਕਿਉਂਕਿ ਸਰਕਾਰ ਦੇ ਹੁੰਦਿਆਂ ਉਹਨਾਂ ਨੇ ਇਹ ਕੰਮ ਕੀਤਾ ਕਿ ਐਸੇ ਕਾਨੂੰਨ ਹੈ ਕਿ ਉਹ ਖਰਚਾ ਸਾਰਾ ਜਿਹੜਾ ਹੈਗਾ ਸਰਕਾਰ ਵੱਲੋਂ ਦਿੱਤਾ ਗਿਆ। ਦੂਜੇ ਜਿਸ ਕੇਸ ਦੀ ਆਪਾਂ ਗੱਲ ਕਰ ਰਹੇ ਹਾਂ ਜਾਂ ਕੋਈ ਹੋਰ ਕੇਸ ਦੀ, ਜੇ ਕਿਸੇ ਦੇ ਮਾਂ ਪਿਓ ਨੇ, ਕਿਸੇ ਦੇ ਭੈਣ ਭਰਾ ਨੇ ਕੇਸ ਲੜਿਆ ਹੋਵੇਗਾ ਤਾਂ ਉਹਨਾਂ ਨੇ ਆਪਣੀ ਜੇਬ ਚੋਂ ਖਰਚਾ ਕਰਿਆ, ਧੱਕੇ ਖਾਂਦੇ ਪਹੁੰਚਦੇ, ਕਿਸੇ ਦਾ ਭਰਾ ਮਾਰਿਆ, ਕਿਸੇ ਦਾ ਪੁੱਤ ਮਾਰਿਆ ਗਿਆ, ਖਰਚਾ ਜੇਬ ਚੋਂ ਕਰ ਸਕਦੇ ਕਿ ਨਹੀਂ ਕਰ ਸਕਦੇ?
ਬਿਲਕੁਲ।
ਕਿ ਦੂਜੇ ਪਾਸੇ ਜਿਨ੍ਹਾਂ ਦੇ ਕੇਸ ਪਏ ਹੈ ਉਹ ਖਰਚਾ ਕੀਤਾ ਸਰਕਾਰਾਂ ਨੇ। ਸੋ akalidal ਭਾਜਪਾ ਦੀ ਸਰਕਾਰ ਨਿਕਲ ਗਈ, ਕੋਈ ਜਾਂਚ ਕਮਿਸ਼ਨ ਨਹੀਂ।
ਜੀ
congress ਦੀਆਂ ਸਰਕਾਰਾਂ ਨਿਕਲ ਗਈਆਂ, ਕੋਈ ਜਾਂਚ ਕਮਿਸ਼ਨ ਨਹੀਂ। ਹੁਣ ਜਿਹੜੀ ਨਵੀਂ ਸਰਕਾਰ ਆ aamadmiparty, ਇਹ ਵੀ ਕਹਿੰਦੇ ਕਿ ਅਸੀਂ ਜ਼ਿਆਦਤੀਆਂ ਦੇ ਖਿਲਾਫ ਹਾਂ। ਸਵਾਲ ਇਹਨਾਂ ਤੇ ਵੀ ਲਾਗੂ ਹੁੰਦਾ ਕਿ ਜਾਂਚ ਕਮਿਸ਼ਨ ਦਾ ਹੁਣ ਵੀ ਬਿਠਾਇਆ ਜਾ ਸਕਦਾ ਹੈ। ਕਈ ਇਹੋ ਜਿਹੀਆਂ ਐਗਜ਼ਾਮਪਲਾਂ ਹੈਗੀਆਂ ਕਿ ਪਿਛਲੇ ਸਮਿਆਂ ਦੇ ਵਿੱਚ ਜੇ ਦੋ ਦੋ ਚਾਰ ਚਾਰ ਸੌ ਸਾਲ ਪੁਰਾਣੀਆਂ ਘਟਨਾਵਾਂ ਨੂੰ ਲੈ ਕੇ ਕਿ ਜੀ ਇੱਥੇ ਮੰਦਰ ਸੀ, ਇੱਥੇ ਮਸਜਿਦ ਸੀ, ਉਹਦੀ ਸੁਣਵਾਈ ਹੋ ਸਕਦੀ ਹੈ, ਤੇ ਜਿਹੜੇ ਕੁਝ ਸਾਲ ਪਹਿਲਾਂ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ ਉਹਨਾਂ ਦੇ ਕਮਿਸ਼ਨ ਨਹੀਂ ਬਣ ਸਕਦਾ?
ਜੀ ਜੀ
ਜੀ ਪ੍ਰਭ,
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਕੁਝ ਅਹਿਮ ਜਾਣਕਾਰੀ ਹੈ ਜਿਹੜੀ ਉਹਨਾਂ ਦੇ ਉੱਪਰ ਵਿਚਾਰ ਚਰਚਾ ਕੀਤੀ।
ਮਿਹਰਬਾਨੀ।
ਜੀ। ਸੋ ਅੱਜ ਤੁਹਾਨੂੰ ਦੱਸ ਦਈਏ ਕਿ ਅਟਲ ਬਿਹਾਰੀ ਵਾਜਪਾਈ ਜੋ ਕਿ ਸਾਬਕਾ ਪ੍ਰਧਾਨ ਮੰਤਰੀ ਸਨ, ਉਹਨਾਂ ਦੀ ਸੌਵੀਂ ਜਯੰਤੀ ਹੈ। ਇਸ ਜਯੰਤੀ ਦੇ ਮੌਕੇ ਬਹੁਤ ਸਾਰੇ ਨੇਤਾਵਾਂ ਦੇ ਵੱਲੋਂ ਸ਼ਰਧਾਂਜਲੀ ਅਰਪਿਤ ਹੈ ਜਿਹੜੀ ਉਹ ਕੀਤੀ ਗਈ ਹੈ ਤੇ ਅਟਲ ਬਿਹਾਰੀ ਵਾਜਪਾਈ ਦੀਆਂ ਜੋ ਸੇਵਾਵਾਂ ਦੇਸ਼ ਦੇ ਲਈ ਉਹਨਾਂ ਨੇ ਦਿੱਤੀਆਂ ਨੇ, ਉਹਨਾਂ ਨੂੰ ਯਾਦ ਵੀ ਕੀਤਾ ਗਿਆ। ਪ੍ਰਧਾਨ ਮੰਤਰੀ ਉਹਨਾਂ ਦੇ ਵੱਲੋਂ ਵੀ ਇਸ ਮੌਕੇ ਅਟਲ ਬਿਹਾਰੀ ਵਾਜਪਾਈ ਨੂੰ ਯਾਦ ਕੀਤਾ ਗਿਆ। ਸੋ ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ ਮੁੜ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।